ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਪਹਿਲਾਂ ਵੀ ਮੈਂ ਅਕਾਲ ਫਿਲਮ ਤੇ ਵੀਡੀਓ ਪਾਈ ਆ, ਜਿਹਦੇ ਵਿੱਚ ਜੋ ਬੋਲਿਆ ਸੱਚ ਬੋਲਿਆ, ਸਹੀ ਕਿਹਾ, ਜੋ ਜੋ ਹੈ ਉਹਦੇ ਵਿੱਚ, ਹੈ ਨਾ। ਤੇ ਹੁਣ ਗੱਲ ਜਿਹੜੀ ਮੈਂ ਕਰਨ ਜਾ ਰਿਹਾ, ਉਹ ਅਕਾਲ ਫਿਲਮ ਲਈ ਇਸ ਲਈ ਕਰਨ ਜਾ ਰਿਹਾ ਕਿਉਂਕਿ ਜਿਹੜੇ ਲੋਕ ਵਿਰੋਧ ਕਰਦੇ ਨੇ ਨੀਲੇ ਬਾਣਿਆਂ ਵਾਲੇ, ਚਾਰ ਕੁ ਬੰਦੇ ਇਕੱਠੇ ਹੁੰਦੇ ਆ, ਇੱਕ ਨੂੰ ਮੋਹਰੀ ਬਣਾਉਂਦੇ, ਜਾ ਕੇ ਰੌਲਾ ਪਾਉਂਦੇ, ਉਹ ਰੌਲਾ ਹੀ ਹੌਲੀ ਹੌਲੀ ਵੱਧ ਗਿਆ। ਤੇ ਇਸ ਫਿਲਮ ਦਾ ਡਾਊਨਫਾਲ ਜਾਣ ਦਾ ਕਾਰਨ ਕੀ ਹੈ, ਉਹ ਦੱਸੀਏ। ਸਭ ਤੋਂ ਪਹਿਲੀ ਗੱਲ ਤਾਂ ਮੈਂ ਗਿੱਪੀ ਭਾਈ ਸਾਹਿਬ ਨੂੰ ਇਸ ਫਿਲਮ ਬਾਰੇ ਬੋਲਦਿਆਂ ਸੁਣਿਆ, ਚਿੰਤਾ ਉਹਨਾਂ ਦੇ ਚਿਹਰੇ ਤੇ ਸਾਫ਼ ਦਿਖਦੀ ਸੀ। ਜਿਹੜੇ ਬੰਦੇ ਉਸ ਬੰਦੇ ਨੂੰ ਕਹਿੰਦੇ ਆ ਨਕਲੀ ਦਾੜ੍ਹੀ ਲਾਈ ਆ, ਦੇਖੋ, ਸਾਡਾ ਵੈਰ ਵਿਰੋਧ ਉਹਨਾਂ ਹੋ ਸਕਦਾ, ਪਰ ਮੇਰਾ ਖਾਸ ਉਸ ਬੰਦੇ ਨਾਲ ਨਹੀਂ ਹੈ। ਜਿਹੜੇ ਉਹਦੇ ਆਲੇ ਦੁਆਲੇ ਫਿਰਦੇ ਆ, ਇੱਕ ਤਾਂ ਪ੍ਰਿੰਸਾ ਹੋ ਗਿਆ, ਇੱਕ ਆ ਨਛੱਤਰ ਹੋ ਗਿਆ, ਸਾਨੂੰ ਲੱਗਦਾ ਵੀ ਲੋਕਾਂ ਨਾਲ ਧੋਖਾ ਕਰਕੇ ਇਹਦੀ ਛਤਰ ਛਾਇਆ ਵਿੱਚ ਹੈ ਤੇ ਸਾਡਾ ਇਹ ਵੀ ਦੁਸ਼ਮਣ ਆ। ਅਸੀਂ ਤਾਂ ਆਪਣਾ ਦੁਸ਼ਮਣ ਇਹਨੂੰ ਵੀ ਸਮਝਦੇ ਹਾਂ। ਮੈਂ ਇਹ ਸਾਫ਼ ਗੱਲ ਕਹਿ ਰਿਹਾ, ਭਾਵੇਂ ਤੁਹਾਨੂੰ ਬੁਰੀ ਲੱਗੇ। ਉਹਨਾਂ ਦੇ ਮੂੰਹ ਤੇ ਚਿੰਤਾ ਦਿਖੀ ਹੈ, ਇਹਨਾਂ ਕਰਕੇ ਅਸੀਂ ਉਹ ਚੀਜ਼ਾਂ ਬੋਲਦੇ, ਅਸੀਂ ਉਹੀ ਹਾਂ ਜੋ ਹੈ। ਪਰ ਜਿਹੜੇ ਬੰਦੇ ਇਹਨੂੰ ਕਹਿੰਦੇ ਆ ਗਿੱਪੀ ਗਰੇਵਾਲ ਨੂੰ ਕਿ ਨਕਲੀ ਦਾੜ੍ਹੀ ਲਾ ਲਈ, ਨਕਲੀ ਐਂ ਕਰਦਾ ਫਿਰਦਾ, ਨਕਲੀ ਕੱਪੜੇ, ਨਕਲੀ ਸਿੰਘ ਹੈ, ਦਾਰੂਆਂ ਪੀਂਦੇ, ਸਿਗਰਟਾਂ ਪੀਂਦੇ, ਇਸ ਬੰਦੇ ਦੀ ਮੈਂ ਗਾਰੰਟੀ ਲੈਨਾ, ਜਦੋਂ ਇਹ ਫਿਲਮਾਂ ਵਿੱਚ ਨਹੀਂ ਵੀ ਆਏ ਸੀ, ਅਸੀਂ ਸ਼ਿਮਲੇ ਮਿਲੇ ਸੀ ਪਹਿਲੀ ਵਾਰ, ਮੈਂ ਉੱਥੇ ਵੀ ਦੇਖਿਆ ਸਾਰਾ ਲਾਣਾ ਸਭ ਲੰਡਰ ਫੰਡਰ ਸਾਡੇ ਵਰਗੇ ਦਾਰੂ ਪੀਂਦੇ ਸੀ। ਇਹ ਬੰਦੇ ਨੇ ਪੈਗ ਨਹੀਂ ਲਾਇਆ ਸੀ, ਬਿਸਕੁਟ ਖਾ ਰਿਹਾ ਸੀ, ਹਨਾ। ਸਾਰੀ ਰਾਤ ਇਹਨੇ ਇਦਾਂ ਹੀ ਕੱਟੀ ਆ। ਜਿਹੜਾ ਬੰਦਾ ਸਹੀ ਆ, ਉਹਨੂੰ ਸਹੀ ਕਹਾਂਗੇ। ਬਾਕੀ ਜਿਹੜੀ ਹਿੰਮਤ ਉਹਨੇ ਕੀਤੀ ਹੈ, ਉਹ ਕਰਕੇ ਤਾਂ ਕੋਈ ਦਿਖਾਵੇ। ਆਹ ਜਿਹੜੇ ਨੀਲੇ ਬਾਣਿਆਂ ਵਾਲੇ ਵਿਰੋਧ ਕਰਦੇ ਆ, ਇਹ ਕਹਿੰਦੇ ਵੀ ਨਕਲੀ ਬਾਲ ਕੱਟਿਆਂ ਵਾਲਾ ਕੋਈ ਇਦਾਂ ਬਣਨਾ ਨਹੀਂ ਚਾਹੀਦਾ। ਤੁਹਾਡੇ ਬਾਬਿਆਂ ਕੋ, ਮੋਹਰੀਆਂ ਕੋ ਅਰਬਾਂ ਰੁਪਈਆ, ਕਰੋੜਾਂ ਰੁਪਏ, ਤੁਸੀਂ ਬਣਾਓ ਇਦਾਂ ਦੀਆਂ ਫਿਲਮਾਂ, ਕਰੋ ਸਿੱਖੀ ਦਾ ਪ੍ਰਚਾਰ, ਆਪਣੇ ਸਿੱਖਾਂ ਨੂੰ ਲਵੋ। ਇਹ ਗੱਲਾਂ ਤੁਹਾਨੂੰ ਤੱਤੀਆਂ ਲੱਗਣੀਆਂ, ਪਰ ਸੱਚ ਹੈ। ਇਹ ਜ਼ਰੂਰੀ ਨਹੀਂ ਕਿ ਤੁਹਾਡੀ ਇਹ ਗੱਲ ਕਰਨ ਲਈ, ਸੱਚੀ ਗੱਲ ਕਰਨ ਲਈ ਪੱਗ ਬੰਨ੍ਹੀਏ, ਪਰਨਾ ਬੰਨ੍ਹੀਏ। ਮੈਂ ਦੀਪ ਸਿੱਧੂ ਦਾ ਸਾਥੀ ਜਿਹੜਾ ਉਹਦੇ ਨਾਲ ਰਹਿੰਦਾ, ਉਹਨੂੰ ਆਪ ਦੇਖਿਆ, ਇੱਕ ਬਾਣੇ ਵਾਲੇ ਬੰਦੇ ਨੂੰ, ਮਾਛੀਵਾੜੇ ਨੂੰ ਦਾਰੂ ਤੋਂ ਦਬਕਦੇ ਨੂੰ, ਉਹ ਦਮਾਲਾ ਬੰਨ੍ਹ ਕੇ ਦਾਰੂ ਪੀ ਜਾਂਦਾ ਸੀ। ਨੰਬਰ 2 ਤੇ ਜਿਹੜੀਆਂ ਗੱਲਾਂ ਤੇ ਤੁਸੀਂ ਰੌਲਾ ਪਾਉਣਾ, ਉਹ ਤੇ ਤੁਸੀਂ ਪਾਉਂਦੇ ਨੇ। ਅਸੀਂ ਹਰ ਵਾਰ ਕਿਹਾ ਵੀ ਜਦੋਂ ਫਿਲਮਾਂ ਬਣਦੀਆਂ, ਅਰਦਾਸ ਫਿਲਮਾਂ ਵਿੱਚ ਸ਼ੂਟ ਕੀਤੀ ਜਾਂਦੀ ਹੈ, ਪਹਿਲਾਂ ਮਸਤਾਨੇ ਵਿੱਚ ਕੀਤੀ ਗਈ, ਫਿਰ ਉਸ ਤੋਂ ਬਾਅਦ ਵੀ ਕੀਤੀ ਗਈ, ਤੇ ਉਦੋਂ ਜਿਹੜੇ ਉਹ ਲਾਈਟਾਂ ਫੜ ਕੇ ਖੜ੍ਹੇ ਸਾਰੇ ਸਿਗਰਟਾਂ ਬੀੜੀਆਂ ਵਾਲੇ ਹੁੰਦੇ ਆ, ਉਹਨਾਂ ਦੀਆਂ ਜੇਬਾਂ 'ਚ ਸਿਗਰਟਾਂ ਬੀੜੀਆਂ ਹੁੰਦੀਆਂ। ਉਹ ਕੋਈ ਕਿਉਂ ਨਹੀਂ ਰੋਕਦਾ ਸੀ? ਉਹ ਰੋਕਣ ਦੀ ਲੋੜ ਹੈ। ਇਹ ਜਿਹੜਾ ਇਦਾਂ ਪ੍ਰਚਾਰ ਕਰਦਾ, ਉਹਨੇ ਹਿੰਮਤ ਤਾਂ ਕੀਤੀ ਨਾ ਸਿੱਖੀ ਦਿਖਾਉਣ ਦੀ। ਫਿਲਮ ਦੀ ਕੈਮਰਾਗ੍ਰਾਫੀ ਲੈ ਲਓ ਜਾਂ ਫਿਰ ਲਾਈਟਿੰਗ ਲੈ ਲਓ, ਬਾਕੀ ਚੀਜ਼ਾਂ, ਡਾਇਰੈਕਸ਼ਨ ਬਹੁਤ ਵਧੀਆ ਹੈ। ਜਿਹੜੀ ਚੀਜ਼ ਵਧੀਆ, ਉਹ ਬੜੇ ਬੇਟੇ ਦਾ ਰੋਲ ਬਾ ਕਮਾਲ ਹੈ ਜੀ, ਪਹਿਲਾਂ ਵੀ ਅਸੀਂ ਕਿਹਾ। ਪਰ ਲੇਕਿਨ ਜਿਹੜੇ ਆ ਵਿਰੋਧ ਕਰਦੇ, ਇਹਨਾਂ ਨੂੰ ਇੱਕੋ ਹੀ ਆ ਵੀ ਤੁਸੀਂ ਆਪ ਬਣਾਓ ਨਾ, ਬਾਣਿਆਂ ਵਾਲੇ ਹੋ, ਤੁਹਾਨੂੰ ਸ਼ੌਂਕ ਵੀ, ਅੱਜ ਕੱਲ੍ਹ ਰੀਲਾਂ ਤੁਹਾਡੇ ਬੰਦੇ ਬਹੁਤ ਬਣਾਉਂਦੇ ਆ, ਚਾਰ ਕੁ ਬੰਦੇ ਖੜੇ ਹੁੰਦੇ ਆ ਤੇ ਉਹ ਕਰਦੇ। ਸਭ ਤੋਂ ਵੱਡੀ ਗੱਲ, ਗਿੱਪੀ ਭਾਈ ਸਾਹਿਬ ਨੂੰ ਇੱਕ ਸੁਨੇਹਾ ਵੀ ਜਿਹੜੇ ਤੁਹਾਡੇ ਨਾਲ ਤੁਰੇ ਫਿਰਦੇ ਆ ਨਾ, ਇਹ ਬਾਹਰ ਆ ਕੇ ਆਫ ਕੈਮਰਾ ਲੋਕਾਂ ਨੂੰ ਇਹ ਕਹਿੰਦੇ ਵੀ ਸਾਨੂੰ ਬੋਲਣਾ ਪੈਂਦਾ, ਸਾਡਾ ਕਿੱਤਾ ਹੈ ਜੀ, ਆਹ ਚੀਜ਼ਾਂ ਗਲਤ ਹੈਗੀਆਂ। ਇਹ ਇਦਾਂ ਦੇ ਹੀ ਲੋਕ ਨੇ। ਇਦਾਂ ਦੇ ਲੋਕਾਂ ਤੋਂ ਅਗਾਹ ਹੋਵੋ, ਪਰ ਆਲੇ ਦੁਆਲੇ ਤੁਹਾਡੇ ਜਿਹੜੇ ਕਮਲੇ ਫਿਰਦੇ ਆ, ਐਨ ਭੋਲੇ ਜਿਹਾ ਬਣਦੇ ਪ੍ਰਿੰਸ ਵਰਗੇ, ਇੱਕ ਕਰਕੇ, ਦੋ ਕਰਕੇ, 10 ਕਰਕੇ, 50 50, 20 20, 100 100 ਇਹਨਾਂ ਦੇ ਦੁਸ਼ਮਣ ਨੇ ਜਿਹੜੇ ਚੈਨਲ ਤੇ ਬੋਲਦੇ ਨਹੀਂ, ਇਹ ਛੱਤੀਆਂ ਨਾਲ ਦਗੇ ਕਰਕੇ ਤੁਹਾਡੀ ਛਤਰ ਛਾਇਆ ਥੱਲੇ ਆ ਜਾਂਦੇ ਆ। ਇਦਾਂ ਦੇ ਹੋਰ ਲੋਕ ਬਹੁਤ ਨੇ। ਨਛੱਤਰ ਮੈਂ ਨਾਂ ਲੈਣਾ, ਪ੍ਰਿੰਸੇ ਦਾ ਮੈਂ ਨਾਂ ਲੈਣਾ। ਇਹ ਦੋ ਬੰਦੇ ਤਾਂ ਬੜੇ ਥੰਮ ਜਿਹੜੇ ਤੁਹਾਡੇ, ਇਹਨਾਂ ਕਰਕੇ ਮੈਂ ਬੋਲਦਾ ਜੀ ਤੁਹਾਡੇ ਖਿਲਾਫ। ਨੰਬਰ 2 ਤੇ ਜਿਹੜੀ ਹਿੰਦੀ ਫਿਲਮ ਫਲਾਪ ਹੋਈ, ਉਹਦੀ ਆ ਤੁਸੀਂ ਰਿਕਾਰਡਿੰਗ ਵੀ ਸੁਣ ਲਓ।
ਹਿੰਦੀ ਸ਼ੋਅ ਮਿਲਿਆ ਨਹੀਂ ਮੈਨੂੰ ਯਾਰ, ਮੈਂ ਦੇਖਿਆ।
ਮੁੰਬਈ 'ਚ ਕਿਤੇ ਵੀ ਨਹੀਂ ਹੈ?
ਮੁੰਬਈ 'ਚ ਮੈਨੂੰ ਕਿਤੇ ਵੀ ਨਹੀਂ ਲੱਗਿਆ ਯਾਰ।
ਮੈਂ ਕਈਆਂ ਨੂੰ ਕਿਹਾ ਯਾਰ, ਕਿਸ ਤੋਂ ਮਿਲਿਆ।
ਤੇ ਮੁੰਬਈ ਦੇ ਵਿੱਚ ਹਿੰਦੀ ਹੈ ਨਹੀਂ, ਕਿਉਂਕਿ ਇਹ ਓਵਰ ਕੌਨਫੀਡੈਂਸ ਦਿਖਾਇਆ ਗਿਆ ਵੀ ਜਸ਼ ਧਰਮੇ ਪ੍ਰੋਡਕਸ਼ਨ ਦਾ ਉਹ ਨਾਂ ਲੋਗੋ ਲੱਗ ਜਾਣਾ ਉੱਪਰ ਤੇ ਕਰਨ ਜੌਹਰ ਦੇ ਨਾਂ ਨਾ ਹੋ ਜਾਓ। ਜਿਹੜੀ ਸੋਸ਼ਲ ਮੀਡੀਆ ਤੇ ਤੁਸੀਂ ਬਾਅਦ ਚ ਸ਼ਨੀਵਾਰ ਐਤਵਾਰ ਨੂੰ ਪਬਲਿਸਿਟੀ ਸ਼ੁਰੂ ਕੀਤੀ ਹੈ, ਲੋਕਾਂ ਨੂੰ ਕਿਹਾ ਬੋਲੋ, ਹਿੰਦੀ ਵਿੱਚ ਬੋਲਣ ਲਈ ਕਿਹਾ, ਉਹ ਤੁਸੀਂ ਪਹਿਲਾਂ ਕਰਨੀ ਸੀ। ਉਹ 'ਚ ਤੁਹਾਡੀ ਇਹ ਕਮੀ ਹੈ। ਹਿੰਦੀ 'ਚ ਚੱਲ ਸਕਦੀ ਸੀ, ਕਿਉਂ ਨਹੀਂ ਲੋਕ ਦੇਖਦੇ? ਦੇਖਣੀ ਸੀ। ਹਾਂ, ਇੱਕ ਪੁਆਇੰਟ ਜ਼ਰੂਰ ਹੈ ਕਿ ਜਦੋਂ ਨਫ਼ਰਤਾਂ ਦਾ ਦੌਰ ਚੱਲਦਾ ਹੋਵੇ, ਧਰਮ ਦੀ ਫਿਲਮ ਨਹੀਂ ਚੱਲਦੀ, ਇਹ ਚੀਜ਼ ਹੈਗੀ ਹੈ। ਉਹ ਚੀਜ਼ ਤੁਸੀਂ ਲੇਟ ਕੀਤੀ ਹੈ। ਜੇ ਕੋਈ ਵਾਕਫ ਹੈ, ਮੈਂ ਇਹ ਵੀਡੀਓ ਬਣਾਉਣੀ ਪਹੁੰਚਾਉਣੀ ਚਾਹੁੰਦਾ ਗਿੱਪੀ ਤੱਕ ਵੀ ਭਾਈ ਤੁਹਾਡੇ ਚਮਚਿਆਂ ਨੂੰ ਅਸੀਂ 36 ਗੱਲਾਂ ਸਲਾਹਾਂ ਦੇਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਗੱਲ ਨਹੀਂ ਕਰਾਈ। ਇਹ ਕਮੀਆਂ ਨੇ, ਬਾਕੀ ਇਹ ਬੰਦਾ ਜਾਂ ਫਿਲਮ 'ਚ ਕੋਈ ਕਮੀ ਨਹੀਂ ਹੈ। ਸਿਰਫ ਚਾਰ ਕੁ ਬੰਦੇ ਉੱਠਦੇ, ਇਹਨਾਂ ਨੂੰ ਵੀ ਫ੍ਰੀ ਦਿਖਾ ਦਿਓ ਫਿਲਮ, ਆਪੇ ਹੀ ਕਹਿ ਦੇਣਾ, ਹਨਾ। ਤੇ ਬਾਕੀ ਇਹਨਾਂ ਤੇ ਭਰੋਸਾ ਫਿਲਮੀ ਲੋਕਾਂ ਦੇ ਤਾਂ ਹਟੀ ਜਾਂਦਾ। ਇੱਕ ਆਹ ਵੀਡੀਓ ਚੱਲਦੀ ਹੈ, ਇਹ ਤੁਸੀਂ ਦੇਖ ਸਕਦੇ ਆ। ਆਹ ਜਿਹੜਾ ਕਹਿੰਦਾ ਸੀ ਸਿਰ ਹਿਲਾ ਹਿਲਾ ਕੇ ਪਿੱਛੇ ਗੱਲ ਕਰਦਾ ਵੀ ਸਨੀ ਦਿਓਲ ਨੇ ਅੰਦੋਲਨ ਦੇ ਵਿੱਚ ਐ ਨਹੀਂ ਕੀਤਾ, ਉਹ ਨਹੀਂ ਕੀਤਾ, ਇਹ ਹੁਣ ਨਾਲ ਉਹਦੇ ਗਾਣੇ ਗਾਉਂਦਾ ਫਿਰਦਾ। ਇਦਾਂ ਦੇ ਝੂਠਿਆਂ ਕਰਕੇ ਜਿਹੜੀਆਂ ਸਹੀ ਫਿਲਮਾਂ ਬਣਦੀਆਂ, ਉਹਦਾ ਵਿਰੋਧ ਕਰਨ ਲਈ ਸਿੱਖ ਖੜੇ ਹੋ ਜਾਂਦੇ ਆ। ਜਿੱਥੇ ਵਿਰੋਧ ਕਰਨਾ, ਉੱਥੇ ਤੁਸੀਂ ਕਰਦੇ ਨਹੀਂ। ਇਹ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਹੌਸਲਾ ਵਧਾਉਣੀਆਂ, ਸਿੱਖੀ ਦਾ ਮਾਣ ਵੱਧਦਾ, ਲੋਕ ਸਿੱਖੀ ਲੱਗਦੇ ਆ, ਭਾਵੇਂ ਕੁਝ ਪਰਸੈਂਟ ਲੱਗਣ, ਪਰ ਉਹ ਤਰੀਕੇ ਨਾਲ ਕੀਤਾ ਜਾਵੇ। ਮਿਹਰਬਾਨੀ, ਸ਼ੁਕਰੀਆ।